ਹਾਂਜੀ ਬਾਈ, ਸਤਿ ਸ਼੍ਰੀ ਅਕਾਲ। ਅੱਜ ਆਪਾਂ ਜਿਹੜਾ ਤੁਹਾਨੂੰ ਦੱਸਿਆ ਦੀ ਵੀ ਆਪਣੇ ਕੋਲੇ ਬਾਰਾਂ ਝੋਟੀਆਂ ਨੇ ਤੇ ਇੱਕ ਲਾਟ ਆ ਹੁਣ ਆਇਆ। ਗੱਬਣ ਝੋਟੀਆਂ ਨੇ ਪੂਰੀਆਂ ਟੈਲੈਂਟਡ। ਹਾਂ, ਆ ਵੀ ਗੱਬਣਾ ਝੋਟੀ ਲੰਦੀ ਆ ਹਜੇ, ਆ ਵੀ ਗੱਬਣਾ ਲੰਦੀ ਆ। ਦਿਨ ਸੰਗ ਇਹਨਾਂ ਦੇ ਐਨ ਬਣਦੀਆਂ ਨੇ ਪੂਰੀਆਂ। ਤੇ ਆਹ ਸੂਈ ਸਵਾਈ ਆ ਬਾਈ, ਦੁੱਧ ਬਾਰਾਂ ਕਿਲੋ ਇਹਦੇ ਥੱਲੇ। ਥੋੜਾ ਜਿਹਾ ਹੁਣੇ ਉਤਰੀਆਂ ਨੇ, ਮੈਂ ਉਤਰਨ ਕਰਕੇ ਨਾ ਇੱਕ ਵਾਰੀ ਪਸ਼ੂ ਬੁਝਦਾ। ਤੇ ਇੱਕ ਆਹ ਮੱਝ ਆਈ ਆ ਹੁਣ। ਫੁੱਲ ਲੇਵੇ ਦੀ, ਬਾਰਾਂ ਕਿਲੋ ਦੁੱਧ ਦੇ ਥੱਲੇ ਪੱਕਾ। ਤੇ ਬਾਕੀ ਛੇ ਝੋਟੀਆਂ ਆਹ ਨੇ, ਦੋ ਬਾਗੀਆਂ। ਸਾਰੇ ਡੇਢ ਲੱਖ ਤੋਂ ਲੈ ਕੇ ਇੱਕ ਸੱਠ, ਪੈਂਹਠ, ਸੱਤਰ ਦੇ ਭਾਅ ਤੱਕ ਨੇ। ਇੱਕ ਝੋਟੀ ਬਸ ਦੋ ਦਸ ਦੇ ਭਾਅ ਦੀ ਆ, ਦੋ ਦੀ ਨਗਦਾਂ ਨੂੰ ਲਾਈਵ ਸੌਦਾ ਕਰਿਆ ਦੀ ਆਪਾਂ ਨੇ। ਤੇ ਬਾਕੀ ਆ ਝੋਟੀਆਂ ਖੜੀਆਂ ਨੇ ਸਾਰੀਆਂ ਬਾਈ। ਪਿੰਡ ਤੰਬੂਵਾਲਾ, ਜ਼ਿਲ੍ਹਾ ਪਟਿਆਲਾ, ਸ਼ਹਿਰ ਪਾਤੜਾਂ।